ਦਸਤੇਗ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰ ਜੀ ਜਨ ਆਈਏਐਸ ਉਹਨਾਂ ਦੀ ਸਾਰੀ ਟੀਮ ਵੱਲੋਂ ਗੁਰਦਾਸਪੁਰ ਲਈ ਇੱਕ ਪਹਿਲ ਕਦਮੀ ਕੀਤੀ ਗਈ ਆ ਜਿਹਦੇ ਤਹਿਤ ਇੱਕ ਮੰਗ ਸਿੱਗੀ ਉੱઠી ਕਿ ਜਿਹੜੇ ਇਹ ਰਿਕਸ਼ਾ ਨੇ ਉਹਨਾਂ ਦਾ ਪੰਜੀਕਰਨ ਕੀਤਾ ਜਾਵੇ ਉਹਨਾਂ ਦਾ ਕੋਈ ਸਿਸਟਮਾਈਜ਼ ਤਰੀਕੇ ਦੇ ਨਾਲ ਉਹਨਾਂ ਨੂੰ ਕੀਤਾ ਜਾਵੇ ਔਰ ਡਿਪਟੀ ਕਮਿਸ਼ਨਰ ਨੇ ਉਸ ਗੱਲ ਦੇ ਪ੍ਰਤੀ ਸੰਗ੍ਰਹਿਧਨਸ਼ੀਲ ਹੁੰਦੇ ਹੋਏ ਅੱਜ ਇਹ ਕਦਮ ਜਿਹੜਾ ਹੋ ਚੁੱਕਿਆ ਔਰ ਇਹਦੇ ਵਿੱਚ ਜਿੰਨੇ ਵੀ ਰਿਸ਼ਤੇ ਗੁਰਦਾਸਪੁਰ ਦੇ ਵਿੱਚ ਚੱਲ ਰਹੇ ਨੇ ਉਹਦੇ ਤੇ ਇੱਕ ਮਹਿਮ ਚਲਾਈ ਆ ਇੱਕ ਕਦਮ ਸੁਰੱਖਿਆ ਵੱਲ ਉਹਨਾਂ ਦਾ ਇਹਨਾਂ ਨੂੰ ਬਕਾਇਦਾ ਨੰਬਰਿੰਗ ਕੀਤੀ ਜਾਊਗੀ ਔਰ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ ਉਹਨਾਂ ਨੂੰ ਕੈਂਪ ਲਾ ਕੇ ਲਾਇਸੈਂਸ ਬਣਾਏ ਜਾਣਗੇ ਜਿਹੜਾ ਕੋਲ ਆਰਸੀ ਨਹੀਂ ਹੈਗੀ ਉਹਦੇ ਲਈ ਵੀ ਉਪਰਾਲੇ ਕਰਕੇ ਉਹਨੂੰ ਕਾ ਜਾਊਗਾ ਉਹਦੇ ਵਿੱਚ ਇੱਕ ਪ੍ਰੋਬਲਮ ਇੰਸ਼ੋਰੈਂਸ ਦੀ ਜ਼ਰੂਰ ਆ ਰਹੀ ਹੈ ਕਿਉਂਕਿ ਉਹ ਕਿਸੇ ਵਕਤ ਜਿਹੜਾ ਵਾਸਤੇ ਅਫੋਰਡੇਬਲ ਨਹੀਂ ਆ ਉਹ ਮੈਂ ਡੀਸਬਲ ਨੂੰ ਬੇਨਤੀ ਕੀਤੀ ਆ ਕਿ ਉਹਦਾ ਰਾਹ ਲੱਭ ਕੇ ਕੁਝ ਕੋਈ ਤਰੀਕੇ ਨਾਲ ਖਰਤਾ ਜਾਵੇ ਤਾਂ ਕਿ ਇਹਨਾਂ ਦੇ ਡਾਕੂਮੈਂਟਸ ਪੂਰੇ ਹੋ ਜਾਣ ਨਤੀਜੇ ਦੇ ਤੌਰ ਤੇ ਜਿਹੜਾ ਇਹ ਐਸਈ ਰਿਕਸ਼ੇ ਦਾ ਮਾਲਕ ਆ ਜਾਂ ਚਾਲਕ ਆ ਉਹਨੂੰ ਚਲਾਉਣ ਵਾਲਾ ਇਹਨਾਂ ਨੂੰ ਦੋਵੇਂ ਉਹ ਸੁਰੱਖਿਅਤ ਹੋਣਗੇ ਦੂਸਰਾ ਜਿਹੜਾ ਸ਼ਹਿਰ ਦੇ ਵਿੱਚ ਇੱਕ ਇਨ ਸਿ큐ਰਿਟੀ ਦਾ ਵਾਤਾਵਰਨ ਸਿਗਾ ਉਹ ਦੂਰ ਹੋਊਗਾ ਔਰ ਜਿਹੜੇ ਜਿਨ੍ਹਾਂ ਨੇ ਪੈਸੰਜਰ ਵਜੋਂ ਸਫ਼ਰ ਕਰਨਾ ਜਿਨ੍ਹਾਂ ਨੇ ਇਹਨੂੰ ਯੂਜ਼ ਕਰਨਾ ਉਹ ਵੀ ਕੋਸ਼ਿਸ਼ ਕਰਨ ਕਿ ਜਿਹੜੇ ਨੰਬਰ ਦਿੱਤੇ ਗਏ ਨੇ ਜਿਹੜੇ ਆਇਡੈਂਟੀਫਾਈਡ ਨੇ ਉਹਨੇ ਵੀ ਵੇਚੋ ਸਫ਼ਰ ਕਰਨ ਤਾਂ ਕਿ ਉਹਦਾ ਟਰੈਕ ਉਹਦੀ ਗੱਲਬਾਤ ਜਿਹੜੀ ਆ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲ ਹੋਊਗੀ ਸੋ ਇੱਕ ਬਹੁਤ ਵਧੀਆ ਉਪਰਾਲਾ ਮੈਂ ਜਲਦੀਆਂ ਗੁਰਾਇਆਂ ਤੋਂ ਇਲਾਕੇ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਐਡੀਸੀ ਆ ਅਰਜੰਦਰ ਬੇਦੀ ਜੀ ਨੂੰ ਮੈਡਮ ਮਨਜੋਤ ਜੀ ਜਿਹੜੇ ਸਾਡੇ ਆਤੀਏ ਨੇ ਪੀਸੀਐਸ ਆਫੀਸਰ ਨੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਛੇਛੇ ਤੌਰ ਤੇ ਮੇਰੇ ਨਾਲ ਸਾਡੀ ਪਾਰਟੀ ਦੇ ਟੈਮ ਲੀਡਰ ਵਿਜੇ চোপੜਾ ਜੀ ਆ ਜਾਏ ਨੇ ਡਰਾਪਾਪਾ ਨਾਲੇਖ ਤੋਂ ਅਰਜੰਦ ਸਰ ਆਏ ਨੇ ਸੋ ਅੱਜ ਮੇਰੀ ਬੇਨਤੀ ਹੈ ਇਹ ਰਿਕਟਵਾਰਿਆਂ ਨੂੰ ਵੀ ਵੀ ਆ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਢੀ ਸੋਰ ਲਈ ਆ ਔਰ ਤੁਸੀਂ ਦੇਖਿਆ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਇਸ ਆਫਿਸ ਦੀ ਯੋਗ アドਵਾਈਸ ਦਲੇ ਜੇ ਮਸਲੇ 3 ਸਾਲਾ ਪੁਰਾਣੇ ਆਮਾ ਪ੍ਰਸ਼ਟਾਚਾਰ ਦੇ ਸਾਹਮਣੇ ਕਾਲੀ ਆਰਟੀਆ ਡਿਪਾਰਟਮੈਂਟ ਦੇ ਵਿੱਚ ਲੇਟ ਹੋਣ ਦੇ ਸਨ ਅੱਜ ਉਹ ਸਾਰੇ ਕਦਮ ਕਰਕੇ ਇੱਕ ਸਾਫ ਸੁਥਰੀ ਛੜੀ ਜਿਹੜੀ ਆ ਡਿਪਾਰਟਮੈਂਟ ਦੀ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਆ ਸੋ ਤੁਸੀਂ ਵੀ ਸਹਿਯੋਗ ਦਿਓ ਪਰ ਖਾਸ ਕਰਕੇ ਕੁੜੂ ਜੀ ਮੈਂ ਬੇਨਤੀ ਕਰੂੰਗਾ ਕਿ ਜਿੱਥੇ ਬਹੁਤ ਮੁਸ਼ਕਲ ਆਉਂਦੀ ਆ ਕਿਸੇ ਜਲਦੀ ਦੇ ਹੱਥਾਂ ਦੇ ਨਾਲ ਚੜੋ ਕਿਸੇ ਮੁਲਾਜ਼ਮ ਨੂੰ ਕੋਈ ਕਿਸੇ ਕਿਸਮ ਦੀ ਵੱਡੀਆ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰੋ ਤੁਸੀਂ ਉੱਪਰਲੇ ਅਫਸਰ ਨੂੰ ਕੰਟੈਕਟ ਕਰੋ ਉਹ ਸਾਰੇ ਅਫਸਰ ਸਾਫ ਸੁਥਰੀ ਸ਼ਬੀ ਵਾਲੇ ਨੇ ਲੋਕਾਂ ਦੀ ਸੇਵਾ ਨਾਲ ਸਮਰਪਿਤ ਨੇ ਲੋਕਾਂ ਨੂੰ ਚੰਗਾ ਸਿਸ਼ਟਾਚਾਰ ਦੇਣ ਲਈ ਵਚਨਬੱਧ ਨੇ ਪਰੇ ਨਾਲ ਮਿਲ ਕੇ ਰਸਤੇ ਕਰੋ ਔਰ ਅੱਜ ਗੁਰਦਾਸਪੁਰ ਦਾ ਵਿੱਚ ਪਹਿਲਾ ਪਾਇਲਟ ਪ੍ਰੋਜੈਕਟ ਆ ਪਰ ਸਮਝਣਾ ਇਹ ਬਹੁਤ ਵੱਡੀ ਮਾਮ ਸੀ ਜਿਸ ਵਕਤ ਡੈਪਟੀ ਕਮਿਸ਼ਨਰ ਗੁਰਦਾਸਪੁਰ ਔਰ ਐਸਐਸਪੀ ਗੁਰਦਾਸਪੁਰ ਨੇ ਕਿ ਵਪਾਰੀਆਂ ਨਾਲ ਵੀ ਮੇਰੇ ਕਿਤੇ ਜਿਉਂ ਰੋਮੇ ਬੈਚ ਵੀ ਕੋਈ ਦੋ ਚਾਰ ਗੱਲਾਂ ਆਈਆਂ ਸੀ ਉਹ ਪਿੰਦੀ ਮੈਂ ਆਖਰੀ ਨਾ ਅਡਮਿਸ਼ਨ ਦਾ ਵੀ ਸਾਰੀਆਂ ਮੇਲਾ ਮੰਨ ਲਈਆਂ ਪਹਿਲੀ ਮੰਨ ਰੱਖੀ ਸੀਗੀ ਮੇਰਾ ਮੂੰਹ ਕਵਰ ਕਰਕੇ ਆਉਂਦਾ ਉਹਦੇ ਲਈ ਬਕਾਦਾ ਡਬਲ ਕ੍ਰਿਸਟਲ ਇਹ ਤਾਂ ਲੀਗਲ ਆਰਡਰ ਇਸ਼ੂ ਕਰਕੇ ਕਰਦਾ ਵੀ ਕੋਈ ਵੀ ਮੂੰਹ ਧੱਕਿਆ ਬੰਦਾ ਜਿਹੜਾ ਉਹ ਲਾਅ ਲਈ ਤੇ ਆਪਾਂ ਚਾਰਾਣ ਕਰਾਂਗੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਪਾਇਲਟ ਤੌਰ ਤੇ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ ਜਿਸ ਜਿੰਨੇ ਵੀ ਜ਼ਿਲ੍ਹਾ ਦੇ ਈ ਰਿਕਸ਼ਾ ਸੰਨ ਉਹਨਾਂ ਨੂੰ ਉਹਨਾਂ ਦੀ ਰਜਿਸਟ੍ਰੇਸ਼ਨ ਐਂਡ ਲੈਸੈਂਸਿੰਗ ਤੋਂ ਬਾਅਦ ਉਹਨਾਂ ਨੂੰ ਇੱਕ ਯੂਨੀਕ ਨੰਬਰ ਅਲਾਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ ਸੋ ਥੈਟ ਜਿਹੜਾ ਈ ਰਿਕਸ਼ਾ ਹੈ ਉਸ ਵਿੱਚ ਜਿਹੜੀ ਸਵਾਰੀ ਸਫ਼ਰ ਕਰੇ ਉਹ ਸਖਤ ਤੌਰ ਤੇ ਸਫ਼ਰ ਕਰੇ ਸੋ ਇਹ ਅਸੀਂ ਇਸ ਮੋਹਮ ਦੇ ਵਿੱਚ ਜਿੰਨੇ ਵੀ ਜ਼ਿਲ੍ਹਾ ਗੁਰਦਾਸਪੁਰ ਦੇ ਈ ਰਿਕਸ਼ਾ ਹਨ ਉਹਨਾਂ ਨੂੰ ਇਨਵੋਲ ਕਰਨ ਜਾ ਰਹੇ ਹਾਂ ਅਸੀਂ ਸ਼ੁਰੂਆਤ ਅਦੇ ਗੁਰਦਾਸਪੁਰ ਤੋਂ ਕੀਤੀ ਹੈ ਸੋ ਇਸ ਨੂੰ ਪਾਇਲਟ ਤੌਰ ਤੇ ਅਸੀਂ 1 ਮਹੀਨੇ ਵਾਸਤੇ ਚਲਾ ਕੇ ਜਿਹੜੀਆਂ ਵੀ ਕੋਈ ਇੰਪਰੂਵਮੈਂਟਸ ਹੋਣੀਆਂ ਆ ਉਹ ਕਰਨ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਲਾਗੂ ਕਰਾਂਗੇ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਵੀ ਆਪੀ ਈ-रिक्शा ਵਿੱਚ ਸੰਪਰਕ ਕਰਦੇ ਹਨ ਉਹ ਇਸ ਯੂਨੀਕ ਨੰਬਰ ਵਾਲੀ ਈ-रिक्शा ਦੇ ਵਿੱਚ ਸਫ਼ਰ ਕਰਨ ਬਿਕੋਜ਼ ਇਸ ਦੀ ਸੁਰੱਖਿਆ ਜਿੱਤੀ ਨਹੀਂ ਬਣਾਈ ਗਈ। ਪਾਈਆਂ ਵੀ ਆਰਟੀ ਜਾਂ ਅਸੈਂਸ ਨਹੀਂ ਬਣਿਆ ਕੋਨਾਂ ਵਾਸਤੇ ਉਹਨਾਂ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਕਰ ਕੀਤੀ ਹੈ। देर बीच के एक विशेष कैंप पर राके सारे दी पेंडिंग रजिस्ट्रेशन एंड पेंडिंग लाइसेंसिंग तो को कंप्लीटली डायरेक्ट एक कदम सुरक्षावाल जिला प्रशासन सरदारपुर का एक पुराना है जो दर्शांदा है कि जिला प्रशासन सरदारपुर नागरिक भत्यांन लिए वचनबद्ध है इस मुहिम तहत एक पायलट प्रोजेक्ट शुरू किया गया है शेरपुरदासपुर से ਇਜਲੇ ਬੀਟੇ ਦੇ ਨਾਟ ਕੋ ਚੰਤ ਕਾਮੀਆਂ ਕਟਨਾਵਾ ਈ ਰਿਕਸ਼ਾ ਨਾਲ ਰਿਲੇਟਡ ਸਾਮਨੀ ਆਈਆਂ ਸੀ ਜਿਨ੍ਹਾਂ ਨੂੰ ਰੂਲ ਆਊਟ ਕਰਨ ਦੀ ਜਿਨ੍ਹਾਂ ਨੂੰ ਅੱਗੇ ਦਾ ਫਿਊਚਰ ਚੈੱਕ ਕਰਨ ਲਈ ਅਸੀਂ ਸੀਰੀਅਲ ਨੰਬਰ ਅਲਾਟ ਕਰ ਰਹੇ ਹਾਂ ਹਰ ਰਜਿਸਟਰਡ ਈ ਰਿਕਸ਼ਾ ਚਾਲਕ ਨੂੰ ਤੇ ਅਸੀਂ ਜਨਰਦਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸੀਰੀਅਲ ਨੰਬਰ ਈ ਰਿਕਸ਼ਾ ਦੇ ਉਹਨਾਂ ਦੇ ਸਫਰ ਕਰਨ ਤਾਂ ਕਿ ਉਹ ਆਪਣੇ ਆਪ ਨੂੰ ਸੁਰੱਖਿਆ ਪ੍ਰਾਪਤ ਕਰਨ ਤੇ ਇਹ ਉਪਰਾਲਾ ਈ ਰਿਕਸ਼ਾ ਚਾਲਕਾਂ ਸੰਚਾਲਕਾਂ ਦੀ ਸੁਰੱਖਿਆ ਲਈ ਵੀ ਹੈ ਤਾਂ ਕਿ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਉਡੀਸੀ ਕ ਐਡਮਿਨਿਸਟ੍ਰੇਸ਼ਨ ਦਾ ਆਰ ਪੀ ਆਫਿਸ ਨਾਲ ਮੇਲ ਕਰਕੇ ਆਪਣੀ ਰਜਿਸਟ੍ਰੇਸ਼ਨ ਦਾ ਆਪੇ ਕੰਪਲੀਟ ਕਰਾ ਸਕਦੇ ਨੇ ਜਿਹੜੇ ਅਨ ਰਜਿਸਟਰਡ ਵੀ ਨੇ ਉਹਨਾਂ ਦੀ ਡਾਕੂਮੈਂਟੇਸ਼ਨ ਕੰਪਲੀਟ ਕਰਕੇ ਵੀ ਉਪਰਾਲੇ ਕੀਤੇ ਜਾ ਰਹੇ ਹਨ ਕਿ ਉਹਨਾਂ ਨੂੰ ਰਜਿਸਟਰ ਕਰ ਦਿੱਤਾ ਜਾਏ ਔਰ ਉਹਨਾਂ ਦਾ ਕੰਮ ਜਿਹੜਾ ਹੈ ਉਹ ਚਾਰੂ ਟੰਗਾ ਚੱਲਦਾ ਹੁਣ ਤੱਕ ਨਿਊਜ਼ ਜਿਹੜੀ ਹੁਣ ਤੱਕ ਜ਼ਿਲ੍ਹਾ ਗੁਰਦਾਸਪੁਰ ਦੀ ਆਪਾਂ ਸ਼ੇਅਰ ਦੀ ਗੱਲ ਕਰੀਏ ਤਾਂ 560 ਈ ਰਿਕਸ਼ਾ ਜਿਹੜੇ ਆਲਰੇਡੀ ਜੇ ਰਜਿਸਟਰਡ ਨੇ ਪੂਰੇ ਗੁਰਦਾਸਪੁਰ ਦੇ ਵਿੱਚ 250 ਤੋਂ ਕਿੰਨਾ ਹੁਣ ਤੱਕ ਈ ਰਿਕਸ਼ਾ ਰਜਿਸਟਰਡ ਨੇ ਬਾਕੀ ਰਹਿੰਦੇ ਈ ਰਜਿਸਟਰ ਜਿਹੜੇ ਈ ਰਿਕਸ਼ਾ ਨੇ ਉਹਨਾਂ ਨੂੰ ਵੀ ਰਜਿਸਟਰ ਕਰਨ ਦੀ ਪ੍ਰੋਸੈ